ਸਾਡਾ ਦੇਖੋ ਜੀ, ਮੈਂ ਪਹਿਲਾਂ ਵੀ ਗੱਲ ਕਹੀ ਆ ਵੀ ਪਾਰਟੀ ਬਣਾਉਣ ਦੇ ਵਿੱਚ ਅਸੀਂ ਅੰਮ੍ਰਿਤਪਾਲ ਜਾਂ ਉਹਦੇ ਪਰਿਵਾਰ ਦੀ, ਜੇ ਤਾਂ ਇਲੈਕਸ਼ਨਸ ਤੋਂ ਪਹਿਲਾਂ ਤੱਕ ਅੰਮ੍ਰਿਤਪਾਲ ਬਾਹਰ ਆ ਜਾਂਦਾ ਹੈ ਫਿਰ ਤਾਂ ਉਹਦੇ ਨਾਲ, ਨਹੀਂ ਫਿਰ ਉਹਦੇ ਬਾਪੂ ਜੀ ਨਾਲ ਅਸੀਂ ਰਲ ਕੇ ਹੀ ਕੁਛ ਨਾ ਕੁਛ ਕਰਾਂਗੇ।
ਜੀ ਜੀ
ਮੈਂ ਇਕੱਲਾ ਕੁਛ ਨਹੀਂ ਕਰਦਾ।
ਐਸਸੀ ਐਸਜੀਪੀਸੀ ਦੀਆਂ ਲੜੇਗੇ, ਐਸਜੀਪੀਸੀ ਦੀਆਂ ਚੋਣਾਂ ਲੜੇਗੇ
ਕੋਈ ਗੱਲਬਾਤ ਹੋਈ ਹੈ ਪਰਿਵਾਰ ਨਾਲ ਜੀ?
ਲੜਾਂਗੇ ਜੀ, ਬਿਲਕੁਲ ਲੜਾਂਗੇ ਸਾਰੀਆਂ ਸੀਟਾਂ।
ਸਾਰੀਆਂ ਸਾਰੀਆਂ ਸੀਟਾਂ। ਇਹ ਜੇ
ਇੱਕ ਦਿਨ ਮੈਂ ਪਹਿਲਾਂ ਨਾ ਆਪਣੀ ਪਰਚੀ ਦੇਤੀ ਲਿਖ ਕੇ ਸਰਬਜੀਤ ਸਿੰਘ ਬੋਲਣ ਵਾਸਤੇ। ਥੋੜੀ ਦੇਰ ਬਾਅਦ ਬੰਦਾ ਮੇਰੇ ਕੋਲੇ ਜਿਹਦੇ ਕੋਲੇ ਭੇਜੀ ਸੀ ਉਹ ਆ ਗਿਆ, ਕਹਿੰਦਾ ਜੀ ਪਰਪਸ ਲਿਖੋ ਕੀ ਹੈ। ਮੈਂ ਕਿਹਾ ਉਸ ਤੇ ਲਿਖਤਾ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦਾ। ਮੈਂ ਸਾਢੇ ਗਿਆਰਾਂ ਵਜੇ ਦਿੱਤੀ ਤੇ ਮੈਂ ਡੇਢ ਵਜੇ ਤੱਕ ਲੰਚ ਟਾਈਮ ਤੱਕ ਬੈਠਾ ਰਿਹਾ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ। ਚਲੋ ਮੈਂ ਆ ਗਿਆ। ਅਗਲੇ ਦਿਨ ਮੈਂ ਗਿਆ, ਮੈਂ ਆਪ ਪਰਚੀ ਲਿਖੀ, ਆਪ ਦੇਣ ਗਿਆ। ਜਿਹੜੇ ਸਪੀਕਰ ਦੇ ਨਾਲ, ਸਪੀਕਰ ਸਾਹਿਬ ਨਾਲ ਹੁੰਦੇ ਨਹੀਂ, ਉਹ ਪਰਚੀ ਲੈਂਦੇ ਆ। ਮੈਂ ਉਹਨਾਂ ਨੂੰ ਪੁੱਛਿਆ, ਉਹ ਦੇਖਦੇ ਸਾਰ ਹੀ ਮੈਨੂੰ ਕਹਿੰਦਾ ਜੀ ਨਹੀਂ ਬਈ ਇਹ ਬਹੁਤ ਸੈਂਸਿਟਿਵ ਮੁੱਦਾ ਹੈ, ਤੁਸੀਂ ਇਸ ਤੇ ਐਵੇਂ ਨਹੀਂ ਬੋਲ ਸਕਦੇ। ਜਾਂ ਤਾਂ ਤੁਹਾਡਾ ਡਰਾਅ ਨਿਕਲੇ, ਜਿਹੜੇ ਵੀਹ ਐਮਪੀਆਂ ਦਾ ਬੋਲਣ ਦੀ ਪਰਚੀ ਨਿਕਲਦੀ ਹੈ ਜ਼ੀਰੋ ਆਰ ਦੀ, ਜਾਂ ਤਾਂ ਉਹ ਨਿਕਲੇ ਤੇ ਜਾਂ ਫਿਰ ਪਾਰਲੀਮੈਂਟ 'ਚ ਇਸ ਮੁੱਦੇ ਤੇ ਬਹਿਸ ਮੁੱਦੇ ਤੇ ਬਹਿਸ ਹੁੰਦੀ ਹੋਵੇ ਉਹਦੇ ਵਿੱਚ ਤੁਸੀਂ ਬੋਲ ਸਕਦੇ ਹੋ, ਤੁਸੀਂ ਐਵੇਂ ਨਹੀਂ ਬੋਲ ਸਕਦੇ ਬਈ ਇਹ ਬਹੁਤ ਸੈਂਸਿਟਿਵ ਮੈਟਰ ਹੈ। ਤੇ ਮੈਂ ਕਿਹਾ ਜੀ ਨਹੀਂ, ਸਾਨੂੰ ਤਾਂ ਚਾਹੀਦਾ ਬੋਲਣਾ ਹੈ ਅਸੀਂ ਤਾਂ। ਉਹਨਾਂ ਨੇ ਮੈਨੂੰ ਪਰਮਿਸ਼ਨ ਨਹੀਂ ਦਿੱਤੀ, ਤੇ ਨਹੀਂ ਤਾਂ ਮੈਂ ਗੱਲ ਕਰਨੀ ਸੀ ਇਹਦੇ ਬਾਰੇ।
ਚੰਨੀ ਜੀ ਦੀ ਹਮਾਇਤ ਕਰਦੇ ਹੋ ਤੁਸੀਂ ਜੀ?
ਕੀ ਮੰਨਦੇ ਹੋ ਵੀ ਸਿੱਖਾਂ ਪ੍ਰਤੀ ਜਿਹੜਾ ਉਹਨਾਂ ਦਾ ਨਜ਼ਰੀਆ?
ਚਰਨਜੀਤ ਚੰਨੀ ਨੇ ਬੋਲਿਆ, ਇੱਕ ਇੱਕ ਇੱਕ
ਇੱਕ ਜਣਾ, ਇੱਕ ਜਣਾ ਜੀ, ਇੱਕ ਜਣਾ।
ਹੈਲੋ।
ਚਰਨਜੀਤ ਚੰਨੀ ਜੀ ਨੇ ਕਿਹਾ ਜਿਹੜਾ ਉਹਨਾਂ ਦੀ ਹਮਾਇਤ, ਤੁਸੀਂ ਉਹਦੇ ਨਾਲ ਹਮਾਇਤ ਕਰਦੇ ਹੋ ਇਸ ਗੱਲ ਦੇ ਵੀ ਉਹਨਾਂ ਨੇ?
ਹਾਂ, ਜਿਹੜੀ ਉਹਨਾਂ ਨੇ ਕਹੀ ਹੈ ਵੀ ਐਨ ਐਸ ਏ ਗਲਤ ਹੈ, ਤੇ ਉਹ ਤਾਂ ਮੈਂ ਵੀ ਕਹਿੰਦਾ। ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਹੈ ਨਾ, ਉਹਦੇ ਕੋਲੋਂ ਕੋਈ ਦੇਸ਼ ਧਰੋਹੀ ਵਾਲਾ ਜਿੱਦਾਂ ਆਰਮਸ, ਐਮੂਨੇਸ਼ਨ, ਕੋਈ ਗੋਲਾ ਬਰੂਦ ਕੁਛ ਨਹੀਂ ਬਰਾਮਦ ਹੋਇਆ, ਮੰਨਦੇ ਹੋ ਨਾ ਇਹ ਗੱਲ ਤਾਂ। ਸੈਕੰਡਲੀ ਉਹਦੇ ਇਹਨਾਂ ਨੇ ਫੋਨ ਵੀ ਸਾਰਾ ਕੁਝ ਚੈੱਕ ਕਰ ਲਿਆ, ਪਾਕਿਸਤਾਨ ਜਾਂ ਚਾਈਨਾ ਜਾਂ ਕਿਸੇ ਕੰਟਰੀ ਨਾਲ ਉਹਦੇ ਐਸੇ ਕੋਈ ਲਿੰਕ ਨਹੀਂ ਬਰਾਮਦ ਪਤਾ ਲੱਗੇ ਵੀ ਜਿਹਦੇ ਨਾਲ ਬਾਹਰ ਵਾਲੇ ਉਹਨੂੰ ਇਸ਼ਾਰੇ ਕਰਦੇ ਹੋਣ ਵੀ ਤੁਸੀਂ ਇਹ ਕਰੋ। ਉਹ ਜੋ ਕਰ ਰਿਹਾ ਸੀ ਸਿਰਫ ਸਿੱਖਾਂ ਦੀ ਭਲਾਈ ਵਾਸਤੇ, ਬਈ ਲੋਕਾਂ ਨੂੰ ਨਸ਼ੇ ਛਡਾਓ ਤੇ ਆਪਣੇ ਸਿੱਖੀ ਦੇ ਨਾਲ ਲਾਓ। ਤੇ ਤੁਹਾਨੂੰ ਪਤਾ ਵੀ ਜਿਹੜਾ ਬੰਦਾ ਪੰਜਾਬ ਦਾ ਭਲਾ ਚਾਹੁੰਦਾ ਹੋਵੇ ਨਾ, ਉਹਦੇ ਨਾਲ ਫਿਰ ਸਰਕਾਰਾਂ ਦੀਆਂ ਨਜ਼ਰਾਂ 'ਚੋਂ ਚੁੱਭਦਾ ਹੈ। ਤੇ ਇਹ ਸਿਰਫ ਕਾਰਨ ਹੈ, ਹੋਰ ਉਹਦੇ ਕੋਈ ਉਹਦਾ ਕੋਈ ਦੇਖੋ ਜੀ, ਸਰਕਾਰ ਕਹਿੰਦੀ ਹੈ ਬਈ ਉਹਦੇ ਆਉਣ ਨਾਲ ਸਮਾਜ ਨੂੰ ਖਤਰਾ ਹੈ। ਸਮਾਜ ਨੇ ਤਾਂ ਉਹ ਜਿਤਾਤਾ ਦੋ ਲੱਖ ਵੋਟ ਨਾਲ, ਵੀਹ ਲੱਖ ਬੰਦਿਆਂ ਦਾ ਨੁਮਾਇੰਦਗੀ ਕਰਦਾ ਹੈ ਉਹ, ਤੇ ਕਾਹਦਾ ਖਤਰਾ ਹੈ ਸਾਨੂੰ ਵੀ ਪਤਾ ਲੱਗੇ। ਐਨ ਐਸ ਏ ਉਸੇ ਨੇ ਹੀ ਤਾਂ ਲਾਈ ਹੈ ਜੀ, ਲਾਅ ਐਂਡ ਆਰਡਰ ਦਾ ਤਾਂ ਬਹਾਨਾ ਹੈ।
ਸਿਰਫ ਇਹ ਜਿਹੜੇ ਅੰਮ੍ਰਿਤਪਾਲ ਦੀ ਚੜ੍ਹਾਈ ਦੇ ਨਾਲ ਝਾੜੂ ਦਾ ਗ੍ਰਾਫ ਥੱਲੇ ਜਾਂਦਾ ਹੈ, ਕਿਉਂਕਿ ਇਹਨਾਂ ਨੇ ਦੇਖੋ ਆਪ ਤਾਂ ਕੁਝ ਕੀਤਾ ਨਹੀਂ। ਮੇਰੇ ਹਲਕੇ ਦੀ ਗੱਲ ਹੈ, ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡ ਪਿੰਡ ਇਕਾਈ ਬਣਾ ਕੇ ਨਸ਼ਿਆਂ ਦੇ ਖਿਲਾਫ ਕੰਮ ਕਰੂੰਗਾ, ਪਰ ਤੁਸੀਂ ਇਹ ਦੇਖ ਲਓ ਵੀ ਜੋ ਹਾਲ ਉੱਥੇ ਇਸ ਟਾਈਮ ਹੈ, ਮਤਲਬ ਜਿਹੜੇ ਪਿੰਡ ਦੇ ਬੱਚੇ ਜਿਹੜੇ ਜੁੜ ਕੇ ਇਕਾਈਆਂ ਬਣਾ ਕੇ ਨਸ਼ੇ ਖਿਲਾਫ ਕਰਨਾ ਕੰਮ ਕਰਨਾ ਚਾਹੁੰਦੇ ਐ, ਉਹਨਾਂ ਨੂੰ ਵੀ ਨਹੀਂ ਕੰਮ ਕਰਨ ਦਿੰਦੇ, ਨਾ ਬਾਦਲ ਵਾਲੇ ਨਾ ਇਹ, ਰਲ ਮਿਲ ਕੇ ਰੋਕਦੇ ਆ ਉਹਨਾਂ ਨੂੰ, ਅੜਿੱਕਾ ਲਾਉਂਦੇ ਆ। ਮਤਲਬ ਇਹ ਨਸ਼ੇ ਛੱਡਣ ਦਾ ਕੰਮ ਵੀ ਨਹੀਂ ਕਰਨ ਦੇ ਰਹੇ ਕਿਸੇ ਨੂੰ।
ਅਕਾਲੀ ਦਲ
ਸਾਡਾ ਦੇਖੋ ਜੀ, ਮੈਂ ਪਹਿਲਾਂ ਵੀ ਗੱਲ ਕਹੀ ਆ ਵੀ ਪਾਰਟੀ ਬਣਾਉਣ ਦੇ ਵਿੱਚ ਅਸੀਂ ਅੰਮ੍ਰਿਤਪਾਲ ਜਾਂ ਉਹਦੇ ਪਰਿਵਾਰ ਦੀ, ਜੇ ਤਾਂ ਇਲੈਕਸ਼ਨਸ ਤੋਂ ਪਹਿਲਾਂ ਤੱਕ ਅੰਮ੍ਰਿਤਪਾਲ ਬਾਹਰ ਆ ਜਾਂਦਾ ਹੈ ਫਿਰ ਤਾਂ ਉਹਦੇ ਨਾਲ, ਨਹੀਂ ਫਿਰ ਉਹਦੇ ਬਾਪੂ ਜੀ ਨਾਲ ਅਸੀਂ ਰਲ ਕੇ ਹੀ ਕੁਛ ਨਾ ਕੁਛ ਕਰਾਂਗੇ।
ਜੀ ਜੀ
ਮੈਂ ਇਕੱਲਾ ਕੁਛ ਨਹੀਂ ਕਰ ਸਕਦਾ।
ਐਸੀ ਐਸਜੀਪੀਸੀ ਦੀਆਂ ਲੜੇਗੇ, ਐਸਜੀਪੀਸੀ ਦੀਆਂ ਚੋਣਾਂ ਲੜੇਗੇ
ਗੱਲਬਾਤ ਹੋਈ ਹੈ ਪਰਿਵਾਰ ਨਾਲ ਜੀ?
ਲੜਾਂਗੇ ਜੀ, ਬਿਲਕੁਲ ਲੜਾਂਗੇ ਸਾਰੀਆਂ ਸੀਟਾਂ।
ਸਾਰੀਆਂ ਸਾਰੀਆਂ ਸੀਟਾਂ ਇਹ ਜੇ।
ਮੇਰੇ ਨਾਲ ਕੋਈ ਹਲੇ ਕੋਈ ਮੀਟਿੰਗ ਨਹੀਂ ਹੋਈ। ਵੈਸੇ ਇਹ ਹੈ ਵੀ ਦੇਖੋ, ਜਿਹੜੇ ਬਾਗੀ ਧੜਾ ਹੈ ਨਾ, ਉਹਦੇ ਵਿੱਚ ਸਾਫ਼ ਅਕਸ ਵਾਲੇ ਵੀ ਬਹੁਤ ਹੈ ਜਿਨ੍ਹਾਂ ਤੇ ਕੋਈ ਦੂਸ਼ਣ ਨਹੀਂ ਲੱਗਦਾ, ਤੇ ਜਿਹੜੇ ਬੰਦਿਆਂ ਦਾ ਅਕਸ ਸਾਫ਼ ਹੈ, ਜਿਵੇਂ ਆਪਣੇ ਜਥੇਦਾਰ ਸਾਹਿਬ ਹੀ ਆ, ਆਹ ਉਮੇ ਸੰਤਾ ਸਿੰਘ ਜੀ, ਹੁਣ ਜੇ ਐਸੇ ਆਪਣੇ ਸਾਫ਼ ਸੁਥਰੇ ਬੰਦੇ ਸਾਡੇ ਨਾਲ ਜੁੜਨਗੇ ਤਾਂ ਸਾਨੂੰ ਤਾਂ ਬਲ ਮਿਲਣਾ ਹੀ ਹੈ।
ਜਥੇਦਾਰ ਸਾਹਿਬ ਸੰਤਾ।
ਅਸੀਂ ਕਿਸੇ ਨਾਲ ਵੀ ਨਹੀਂ ਖੜਦੇ ਜੀ, ਸਾਡਾ ਅਸੀਂ ਜੋ ਕਰਾਂਗੇ ਆਪਣੇ ਸਿਰ ਤੇ ਕਰਾਂਗੇ, ਆਪਣਾ ਸਟੈਂਡ ਲੈ ਕੇ ਕਰਾਂਗੇ। ਇਹ ਜੋ ਮਰਜ਼ੀ ਕਰਨ, ਇਹ ਅੰਦਰੋਂ ਸਾਰੇ ਇੱਕ ਹੈ। ਮੈਂ ਤੁਹਾਨੂੰ ਦੱਸਾਂ ਜੀ, ਜਿਸ ਦਿਨ ਸਹੁੰ ਚੱਕੀ ਹੈ, ਜਦੋਂ ਤਾਂ ਝਾੜੂ ਵਾਲੇ ਸਹੁੰ ਚੱਕਦੇ ਸੀ ਤਾਂ ਕਾਂਗਰਸ ਵਾਲੇ ਤਾੜੀਆਂ ਮਾਰਦੇ ਸੀ, ਤੇ ਜਦ ਕਾਂਗਰਸ ਵਾਲੇ ਚੱਕਦੇ ਸੀ ਤੇ ਝਾੜੂ ਵਾਲੇ ਤਾੜੀਆਂ ਮਾਰਦੇ ਸੀ। ਇਹ ਅੰਦਰੋਂ ਇੱਕ ਹੈ।